ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਅੱਜ ਆਪਾਂ ਆਏ ਹਾਂ ਕਿਲ੍ਹੇ ਦੇ ਵਿੱਚ ਤੇ ਇਹ ਕਿਲ੍ਹਾ ਜਦੋਂ ਆਪਾਂ ਦੋਰਾਹੇ ਤੋਂ ਖੰਨੇ ਨੂੰ ਜਾਂਦੇ ਹਾਂ, ਮੰਜੀ ਸਾਹਿਬ ਆਉਂਦਾ ਰਸਤੇ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਆ। ਤੇ ਇਸ ਕਿਲ੍ਹੇ ਦੇ ਵਿੱਚ ਨਾ ਦੋ ਫਿਲਮਾਂ ਦੀ ਸ਼ੂਟਿੰਗ ਹੋਈ ਸੀ। ਰੰਗ ਦੇ ਬਸੰਤੀ ਦੀ ਸ਼ੂਟਿੰਗ ਹੋਈ ਸੀ, ਅਮੀਰ ਖਾਨ ਦੀ ਆ, ਤੇ ਇੱਕ ਸਨ ਆਫ ਸਰਦਾਰ the shooting ਹੋਈ ਸੀ ਅਜੇ ਦੇਵਗਨ ਦੀ। ਤੇ ਬਹੁਤ ਵਧੀਆ ਜੀ। ਇਸ ਟਾਈਮ ਇਹ ਬੰਦ ਆ, ਪਰ ਇਹਦਾ ਖੁੱਲ੍ਹਣ ਦਾ ਸਮਾਂ ਦੱਸਿਆ ਹੋਇਆ ਨੌ ਵਜੇ ਤੋਂ ਸਵੇਰੇ ਪੰਜ ਵਜੇ ਤੱਕ। ਕਿਸੇ ਨੇ ਵੀ ਆਉਣਾ ਹੋਵੇ ਤਾਂ ਇੱਥੇ ਜ਼ਰੂਰ ਦੇਖ ਕੇ ਜਾਇਓ ਜੀ, ਆ ਸਕਦੇ ਹੋ। ਜ਼ਰੂਰ ਇੱਥੇ ਆ ਕੇ ਜਾਓ ਜੀ ਸਾਰੇ, ਆਪਣੇ ਬੱਚਿਆਂ ਨੂੰ ਦਿਖਾਓ, ਪੁਰਾਤਨ ਚੀਜ਼ਾਂ ਨੇ। ਲੇਕਿਨ ਇਸ ਟਾਈਮ ਤਾਂ ਬਿਲਕੁਲ ਖੰਡਰ ਬਣਿਆ ਹੋਇਆ। ਬਹੁਤ ਵਧੀਆ ਜੀ, ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜ਼ਰੂਰ ਟਰਾਈ ਕਰਿਓ ਆ ਕੇ। ਚਲੋ ਠੀਕ ਆ ਜੀ, ਹੁਣ ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।